ਸਾਡੇ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਵੱਲੋਂ ਟਰੰਪ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡਾ ਨੁਕਸਾਨ, ਦੋਵੇਂ ਦੇਸ਼ਾਂ ਦਾ ਐਡਾ ਨੁਕਸਾਨ ਹੋਣ ਤੋਂ ਬਚਾਇਆ ਹੈ।
ਸਰ, ਕੀ ਨਾਮ?
ਮੇਰਾ ਨਾਮ ਜੀ ਹੌਲਦਾਰ ਨੌਰੰਗ ਸਿੰਘ, ਸਾਬਕਾ ਸੈਨਿਕ ਮਾਲਵਾ ਬੈਲਟ ਦੇ ਮੈਂ ਵਾਈਸ ਚੇਅਰਮੈਨ ਹਾਂ ਜੀ, ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਦਾ।
ਜੋ ਪਾਕਿਸਤਾਨ ਤੇ ਭਾਰਤ ਦੀ ਤਕਰਾਰਬਾਜ਼ੀ ਵਧੀ ਹੋਈ ਹੈ, ਇੱਕ ਦੂਜੇ ਤੇ ਡਰੋਨ ਹਮਲੇ ਕੀਤੇ ਜਾ ਰਹੇ ਨੇ। ਅੱਜ ਅਸੀਂ ਨਵੀਂ ਖਬਰ ਸੁਣੀ ਵੀ ਸੀਜ਼ਫਾਇਰ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਸਭ ਤੋਂ ਪਹਿਲਾਂ ਇਹ ਗੱਲ ਕਹੂੰਗਾ, ਕਿਉਂਕਿ ਜਿਹੜੀ ਜੰਗ ਹੈ ਉਹ ਲੱਗਣੀ ਨਹੀਂ ਚਾਹੀਦੀ। ਜਿਹੜੀ ਜੰਗ ਹੈ ਇਹ ਦੋਨਾਂ ਦੇਸ਼ ਵਾਸਤੇ ਬਹੁਤ ਬੜੀ ਮਾੜੀ ਹੁੰਦੀ ਹੈ। ਜੇ ਇਹ ਜੰਗ ਹੈ, ਅਸੀਂ 1999 ਵਿੱਚ ਜੋ ਕਾਰਗਿਲ ਜੰਗ ਹੈ, ਉਹਦਾ 2 ਮਹੀਨੇ, ਮਤਲਬ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਅਸੀਂ ਉਹ ਜੰਗ ਦਾ ਜੋ ਸੰਤਾਪ ਸੀ ਪੂਰਾ ਆਪਦੇ ਪਿੰਡੇ ਤੇ ਹੰਢਾਇਆ ਹੋਇਆ। ਮੈਂ 8 ਸਿੱਖ ਰੈਜੀਮੈਂਟ ਦਾ ਸਾਬਕਾ ਸੈਨਿਕ ਹਾਂ, ਜਿਨ੍ਹਾਂ ਨੇ ਕਾਰਗਿਲ ਜੰਗ ਦੇ ਵਿੱਚ ਟਾਈਗਰ ਹਿੱਲ ਜੋ ਪਹਾੜੀ ਸੀ, ਉਹਨੂੰ ਉਹ ਹਾਸਲ ਕੀਤੀ ਸੀ। ਸੋ ਇਹ ਬਹੁਤ ਮਾੜੀ ਹੁੰਦੀ ਹੈ ਜਿਹੜੀ ਜੰਗ ਹੈ, ਉਹਦੇ ਜੰਗ ਚਾਹੇ ਉਧਰਲੇ ਦੇਸ਼ ਵਾਸਤੇ ਹੈ, ਚਾਹੇ ਇੱਧਰਲੇ ਦੇਸ਼ ਵਾਸਤੇ ਹੈ, ਇਹਦੇ ਵਿੱਚ ਜੋ ਨੁਕਸਾਨ ਹੋਣਾ ਹੈ ਉਹ ਮਾਨਵਤਾ ਦਾ ਹੀ ਹੋਣਾ ਦੋਨੇ ਪਾਸੇ। ਉੱਧਰ ਵੀ ਸਾਡੇ ਵੀਰ ਫੌਜੀ ਲੱਗੇ ਹੋਏ ਨੇ, ਇੱਧਰ ਵੀ ਸਾਡੇ ਭਰਾ ਫੌਜੀ ਨੇ, ਤਾਂ ਜਿਹੜਾ ਨੁਕਸਾਨ ਹੋਣਾ ਮਾਨਵਤਾ ਦਾ ਹੀ ਹੋਣਾ ਦੋਨੇ ਪਾਸੇ। ਸੋ ਅਸੀਂ ਜੰਗ ਇਹ ਚੀਜ਼ ਚਾਹੁੰਦੇ ਨਹੀਂ ਸੀ। ਸੋ ਅੱਜ ਮੈਨੂੰ ਹੁਣੇ ਪਤਾ ਲੱਗਿਆ, ਖਬਰ ਸੁਣ ਰਿਹਾ ਸੀ ਮੈਂ ਟਰੰਪ ਬਾਰੇ, ਜਿਨ੍ਹਾਂ ਨੇ ਸਾਡੇ ਦੋਨੇ ਦੇਸ਼ਾਂ ਦੇ ਆਪ ਵਿਚਕਾਰ ਆ ਕੇ ਦੋਨਾਂ ਦੇਸ਼ਾਂ ਨਾਲ ਗੱਲਬਾਤ ਕਰਕੇ ਸੀਜ਼ਫਾਇਰ ਦਾ ਜਿਹੜਾ ਐਲਾਨ ਕੀਤਾ। ਮੈਂ ਸਾਡੇ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਵੱਲੋਂ ਟਰੰਪ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡਾ ਨੁਕਸਾਨ, ਦੋਵੇਂ ਦੇਸ਼ਾਂ ਦਾ ਐਡਾ ਨੁਕਸਾਨ ਹੋਣ ਤੋਂ ਬਚਾਇਆ ਹੈ। ਔਰ ਆਪਸ ਵਿੱਚ ਹੀ ਜੋ ਸਾਡਾ ਪਿਆਰ ਹੈ ਉਧਰ, ਚਾਹੇ ਉਧਰਲੇ ਫੌਜੀ ਨੇ ਜਾਂ ਸਾਡੇ ਫੌਜੀ ਨੇ, ਤੇ ਉਹ ਪਿਆਰ ਹੈ ਜਿਹੜਾ ਸਾਡਾ ਉਹ ਉਦਾਂ ਹੀ ਬਣਿਆ ਰਹੂਗਾ। ਕਿਸੇ ਦਾ ਨੁਕਸਾਨ ਤੋਂ ਅਸੀਂ ਸਾਡੀ ਜਿਹੜੀ ਉਹ ਬਚਤ ਹੋਈ ਹੈ। ਸਾਡੀ ਪਬਲਿਕ ਦਾ ਵੀ ਬਹੁਤ ਨੁਕਸਾਨ ਹੋਣਾ ਸੀਗਾ, ਕਿਉਂਕਿ ਜੋ ਪੰਜਾਬ ਦਾ ਸਾਡਾ ਬਾਰਡਰ ਹੈ ਉਹ ਸਾਰਾ ਪਲੇਨ ਏਰੀਆ ਦੇ ਵਿੱਚ ਹੈ। ਸਾਡੇ ਵੀ ਕਿਸਾਨ ਉੱਧਰ ਖੇਤੀ ਕਰਨ ਵਾਸਤੇ ਜਾਂਦੇ ਨੇ ਤਾਰ ਤੋਂ ਪਾਰ, ਉਹਨਾਂ ਦਾ ਵੀ ਬੜਾ ਨੁਕਸਾਨ ਹੋਣਾ ਸੀਗਾ। ਪਹਿਲਾਂ ਹੀ ਉਹ 4-5 ਦਿਨ ਹੋ ਗਏ ਉਹ ਆਪਦਾ ਘਰ ਛੱਡ ਕੇ ਪਿੱਛੇ ਆਏ ਹੋਏ ਸੀਗੇ। ਸੋ ਮੈਂ ਟਰੰਪ ਦਾ ਸਾਡੀ ਸੁਸਾਇਟੀ ਵੱਲੋਂ, ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਵੱਲੋਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆ ਕੇ ਇਹ ਚੀਜ਼ ਦੇ ਦੋਨਾਂ ਵਿੱਚ ਪੈ ਕੇ ਜਿਹੜੀ ਸੁਲ੍ਹਾ ਕਰਾਈ ਹੈ, ਸੀਜ਼ਫਾਇਰ ਕਰਾਇਆ ਹੈ। ਸੋ ਮੈਂ ਧੰਨਵਾਦ ਕਰਦਾ ਤੁਹਾਡੇ ਨਿਊਜ਼ ਵਾਲਿਆਂ ਦਾ, ਜਿਨ੍ਹਾਂ ਨੇ ਵੀਰਾਂ ਨੇ ਸਾਡੀ ਇਹ ਇੰਟਰਵਿਊ ਲੈ ਕੇ ਤੇ ਸਾਡੇ ਜੋ ਸਵਾਲ ਸੀ ਉਹ ਸਾਂਝੇ ਕਰੇ ਨੇ ਸੰਗਤਾਂ ਦੇ ਨਾਲ। ਸੋ ਬਹੁਤ ਬਹੁਤ ਧੰਨਵਾਦ ਟਰੰਪ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।